ਗੁਰਦਾਸਪੁਰ ਦੇ ਪਿੰਡ ਹੱਲੇ ਚਾਹੀਏ ਦੇ ਵਾਟਰ ਸਪਲਾਈ ਵਿਭਾਗ ਦੀ ਵੱਡੀ ਅਣਗਹਿਲੀ ਸਾਹਮਣੇ ਆਈ ਹੈ। ਲਗਭਗ ਅੱਠ ਮਹੀਨਿਆਂ ਤੋਂ ਟੈਂਕੀ ਦੀਆਂ ਪੌੜੀਆਂ ਟੁੱਟ ਕੇ ਡਿੱਗ ਪਈਆਂ ਨੇ। ਉੱਪਰ ਵਾਲੀਆਂ ਪੰਜ ਛੇ ਪੌੜੀਆਂ ਜੰਗ ਖਾਦੇ ਸਰੀਏ ਦੇ ਸਹਾਰੇ ਹਵਾ ਵਿੱਚ ਕਿਵੇਂ ਲਟਕ ਰਹੀਆਂ ਨੇ, ਤੁਸੀਂ ਵੇਖ ਸਕਦੇ ਹੋ। ਹੈਰਾਨੀ ਦੀ ਗੱਲ ਹੈ, ਨੇੜੇ ਹੀ ਇੱਕ ਪਾਰਕ ਅਤੇ ਇੱਕ ਬੱਚਿਆਂ ਦਾ ਮਿਡਲ ਸਰਕਾਰੀ ਸਕੂਲ ਹੈ, ਨੇੜੇ ਰਿਹਾਇਸ਼ੀ ਇਲਾਕਾ ਵੀ ਹੈ। ਕਦੇ ਵੀ ਕੋਈ ਵੀ ਅਚਨਚੇਤ ਅਜਿਹਾ ਹਾਦਸਾ ਵਾਪਰ ਸਕਦਾ ਹੈ, ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਫਿਲਹਾਲ ਵਿਭਾਗ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਅੱਠ ਮਹੀਨਿਆਂ ਤੋਂ ਅਜੇ ਤੱਕ ਐਸਟੀਮੇਟ ਤੱਕ ਨਹੀਂ ਬਣਾਇਆ ਗਿਆ। ਇਸ ਬਾਰੇ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਇਹ ਜਿਹੜੀ ਵਾਟਰ ਸਪਲਾਈ ਹੈਗੀ ਹੈ, ਇਹ ਇੱਕ ਦੋ ਵਾਰੀ ਅਸੀਂ ਸ਼ਿਕਾਇਤ ਵੀ ਇਹਦੀ ਕਰ ਚੁੱਕੇ ਹਾਂ ਅਫਸਰਾਂ ਨੂੰ। ਉਹਨਾਂ ਨੇ ਕੋਈ ਇਸ ਗੱਲ ਦਾ ਖਿਆਲ ਨਹੀਂ ਦਿੱਤਾ, ਨਾ ਧਿਆਨ ਦਿੱਤਾ ਇਸ ਪਾਸੇ ਵੱਲ। ਪਰ ਤੁਸੀਂ ਵੇਖ ਲਿਆ ਹੈਗਾ, ਡਿੱਗੀ ਪੌੜੀ ਡਿੱਗੀ ਹੈ ਤੇ ਇਹ ਜਿਹੜੇ ਦੂਜਾ ਮੁਲਾਜ਼ਮ ਹੈ, ਅਣਗਹਿਲੀ ਨਾਲ ਕੰਮ ਕਰਦੇ ਆ। ਵਾਟਰ ਸਪਲਾਈ ਓਵਰਫਲੋ ਚੱਲਦੀ ਰਹਿੰਦੀ ਹੈ ਤੇ ਪਾਣੀ ਖਲੋ ਖਲੋ ਕੇ ਤੇ ਪੌੜੀ ਦੇ ਪੈਰ ਬਹਿ ਗਏ, ਜਿਸ ਕਰਕੇ ਪੌੜੀ ਡਿੱਗ ਗਈ ਹੈ ਤੇ ਟੈਂਕੀ ਮੰਨ ਲਓ ਜਿਹੜਾ ਹੁਣ ਡਿੱਗਣ ਦਾ ਮਤਲਬ ਖਤਰਾ ਹੈ। ਇਸ ਕਰਕੇ ਤੁਸੀਂ ਵੇਖਿਆ ਸਾਡਾ ਲਾਗੇ ਪਲਾਟ ਅਸੀਂ ਮਕਾਨ ਪਾਉਣਾ ਤੇ ਪ੍ਰਸ਼ਾਸਨ ਬੇਨਤੀ ਇੱਕ ਪਾਸੇ ਧਿਆਨ ਦਿੱਤਾ ਜਾਵੇ, ਇਹਦਾ ਯੋਗ ਹੱਲ ਕੀਤਾ ਜਾਵੇ। ਇੱਥੇ ਦੋ ਮੁਲਾਜ਼ਮ ਹੈਗੇ ਆ ਤੇ ਉਹ ਕਦੀ ਵੇਖੇ ਨਹੀਂ ਅਸੀਂ ਤੇ ਆਏ। ਜਿਹੜਾ ਆਰਜੀ ਹੈ, ਉਹ ਆਰਜੀ ਤੌਰ ਤੇ ਆਉਂਦਾ, ਪਾਣੀ ਚਲਾ ਕੇ ਚਲੇ ਜਾਂਦਾ ਤੇ ਓਵਰਫਲੋ ਜਿਹੜੀ ਉਹ ਚੱਲਦੀ ਰਹਿੰਦੀ ਹੈ ਤੇ ਓਵਰਫਲੋ ਚਲਾ ਚੱਲ ਕੇ ਤੇ ਉਹ ਜਿਹੜੀ ਟੈਂਕੀ ਹੈ ਤੇ ਪੌੜੀਆਂ ਬਹਿਣ ਕਰਕੇ ਟੈਂਕੀ ਡਿੱਗ ਗਈ ਥੱਲੇ। ਸਕੂਲ ਸਕੂਲ ਵਾਲੇ ਵੀ ਹੁਣ ਬੱਚਿਆਂ ਦਾ ਨੁਕਸ- ਨੁਕਸਾਨ ਹੋ ਸਕਦਾ, ਸਾਡੇ ਪਲਾਟ ਵਾਲੀ ਵੀ ਹੋ ਸਕਦਾ, ਇੱਧਰ ਸੜਕ ਚੱਲਦੀ ਉੱਧਰ ਵੀ ਹੋ ਸਕਦਾ। ਇਹਦਾ ਤਾਂ ਨੁਕਸਾਨ ਹੀ ਨੁਕਸਾਨ ਹਰ ਪਾਸੇ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਇਹਦੇ ਵੱਲ ਧਿਆਨ ਦਿੱਤਾ ਜਾਏ, ਇਹਦਾ ਕੋਈ ਹੱਲ ਕੀਤਾ ਜਾਏ, ਮਤਲਬ ਪੱਕਾ ਕੋਈ ਰਿਪੇਅਰ ਕਰਾਉਣੀ ਹੈ, ਕੀ ਕਰਨਾ ਇਹਨੂੰ, ਇਹ ਉਨ- ਉਨ- ਉਹਨਾਂ ਦੀ ਜ਼ਿੰਮੇਵਾਰੀ ਹੈ। ਸਾਡੀ ਬੇਨਤੀ ਇਸ ਵੱਲ ਕਿ ਪ੍ਰਸ਼ਾਸਨ ਨੂੰ ਇਸ ਵੱਲ ਖਿਆਲ ਦੇਣਾ ਚਾਹੀਦਾ ਕਿ ਇਹ ਅਣਗਹਿਲੀ ਨਾ ਹੋਵੇ ਤੇ ਖਾਸ ਕਰਕੇ ਜਿਹੜੀ ਓਵਰਫਲੋ ਜਿਹੜੀ ਚੱਲਦੀ, ਇੱਕ ਪਾਸੇ ਸਰਕਾਰ ਕਹਿੰਦੀ ਵੀ ਪਾਣੀ ਦੀ ਬੂੰਦ ਬੂੰਦ ਬਚਾਓ, ਆਪਣੀ ਹੀ ਵਾਟਰ ਸਪਲਾਈ ਉਹ ਬੇਹੱਦ ਚੱਲਦੀ ਰਹਿੰਦੀ ਹੈ, ਜਿਹਦੀ ਅਸੀਂ ਐਸ ਡੀ ਓ ਨੂੰ ਇੱਕ ਦੋ ਵਾਰੀ ਮੂਵੀ ਵੀ ਗਈ ਆ। ਇਸ ਕਰਕੇ ਸਾਡੀ ਬੇਨਤੀ ਹੈ ਜੀ।
ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਜਦੋਂ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ ਤਾਂ ਪੱਤਰਕਾਰ ਗਰਾਊਂਡ ਜ਼ੀਰੋ ਤੇ ਪਹੁੰਚਦੇ ਨੇ, ਤਾਂ ਉਹਨਾਂ ਦੇ ਵੱਲੋਂ ਪਿੰਡ ਵਾਸੀਆਂ ਦੇ ਬਿਆਨਾਂ ਦੇ ਨਾਲ-ਨਾਲ ਮੌਕੇ ਦਾ ਜਾਇਜ਼ਾ ਲਿੱਤਾ ਗਿਆ ਹੈ ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿੰਨੀ ਵੱਡੀ ਅਣਗਹਿਲੀ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਦੀ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਫਿਰ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਫਿਲਹਾਲ ਪੱਤਰਕਾਰਾਂ ਦੇ ਵੀ ਇਹੀ ਸਵਾਲ ਨੇ।
ਮੈਂ ਯੁੱਧਵੀਰ ਸਿੰਘ, ਰਾਸ਼ਟਰਪਤੀ ਦੁਆਰਾ ਸ਼ੌਰਿਆ ਚੱਕਰ ਨਾਲ ਸਨਮਾਨਿਤ, ਪਿੰਡ ਹੱਲੇ ਦਾ ਵਸਨੀਕ ਹਾਂ।
ਮੈਂ ਲੰਘ ਰਿਹਾ ਸੀ ਤੇ ਖੜੱਪ ਕਰਕੇ ਬ- ਆਵਾਜ਼ ਆਈ ਕਿ ਡਿੱਗਣ ਦੀ। ਉਹ ਦੇਖਿਆ ਵੀ ਇਹ ਜਿਹੜੀ ਟੈਂਕੀ ਗਵਰਨਮੈਂਟ ਨੇ ਬਣਾਈ ਦੀ ਹੈ ਸਾਡੇ ਪਿੰਡ ਹੱਲੇ ਚਾਹੀਏ ਦੇ ਇਲਾਵਾ ਚੌਦਾਂ ਪੰਦਰਾਂ ਪਿੰਡਾਂ 'ਚ ਇੱਥੋਂ ਪਾਣੀ ਵੀ ਜਾਂਦਾ ਹੈ। ਉਹ ਪੌੜੀ ਜਿਹੜੀ ਉਹ ਡਿੱਗੀ ਆ, ਪਹਿਲਾਂ ਵੀ ਡਿੱਗ ਚੁੱਕੀ, ਅੱਜ ਫੇਰ ਡਿੱਗੀ ਆ ਤੇ ਅੱਗੇ ਵੀ ਡਿੱਗਣ ਵਾਲੀ ਆ। ਇਹ ਕਿਸੇ ਵੇਲੇ ਵੀ, ਲਾਗੇ ਸਕੂਲ ਹੈ, ਮਿਡਲ ਸਕੂਲ ਹੈ, ਕਿਸੇ ਬੱਚੇ ਦੇ ਉੱਤੇ ਪੈ ਸਕਦੀ ਆ ਜਾਂ ਟੈਂਕੀ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਤੇ ਪੈ ਸਕਦੀ ਆ ਜਾਂ ਲਾਗੇ ਛਾਗੇ ਜਿਹੜਾ ਕੋਈ ਫਿਰਦਾ ਤੁਰਦਾ ਹੈ। ਸੈਰ ਵੀ ਇੱਥੇ ਕਰਨ ਆਉਂਦੇ ਆ ਪਿੰਡ ਦੇ ਲੋਕੀ, ਬਾਈ ਚਾਂਸ ਕਿਸੇ ਦਾ ਸੈਰ ਕਰਦੇ ਉੱਤੇ ਮਰਦ ਉਹਦੀ ਤਾਂ ਮੌਕੇ ਤੇ ਡੈਥ ਹੋ ਸਕਦੀ ਆ। ਸੋ ਮੈਂ ਪ੍ਰਸ਼ਾਸਨ ਅੱਗੇ ਤੇ ਇਸ ਵਿਭਾਗ ਅੱਗੇ ਬੇਨਤੀ ਕਰਨਾ ਕਿ ਜਲਦੀ ਤੋਂ ਜਲਦੀ ਇਸ ਟੈਂਕੀ ਦੀ ਰਿਪੇਅਰ ਕੀਤੀ ਜਾਏ। ਜਿਹੜੀ ਪੌੜੀ ਆ ਉਹਨੂੰ ਜਾਂ ਤੇ ਆਪਣੇ ਹਿਸਾਬ ਨਾਲ ਉਤਾਰ ਲਿਆ ਜਾਏ ਜਾਂ ਇਹਨੂੰ ਰਿਪੇਅਰ ਕਰਕੇ ਠੀਕ ਕੀਤਾ ਜਾਏ ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਜਲਦੀ ਤੋਂ ਜਲਦੀ ਜਲਦੀ ਇਹ ਮਹਿਕਮਾ ਜਿਹੜਾ ਹੈਗਾ ਵਾ ਵਾਟਰ ਸਪਲਾਈ ਵਾਲਾ, ਉਹਨਾਂ ਦੀ ਡਿਊਟੀ ਬਣਦੀ ਆ ਕਿ ਉਹ ਰਿਪੋਰਟ ਆਪਣੇ ਸੀਨੀਅਰ ਅਫਸਰ ਨੂੰ ਕਰਨ ਤਾਂ ਕਿ ਇਹਦੀ ਰਿਪੇਅਰ ਕੀਤੀ ਜਾਏ। ਤੇ ਓਵਰਆਲ ਜਿਹੜੀ ਗਵਰਨਮੈਂਟ ਆ ਉਹਨਾਂ ਦੀ ਰਿਸਪੌਂਸਿਬਿਲਟੀ ਆ, ਪ੍ਰਸ਼ਾਸਨ ਦੀ ਰਿਸਪੌਂਸਿਬਿਲਟੀ ਆ ਕਿ ਜਾਨ ਔਰ ਮਾਲ ਦੀ ਰਾਖੀ ਕਰਨੀ। ਔਰ ਕਿਰਪਾ ਕਰਕੇ ਇਹ ਪਿੰਡ ਹੱਲੇ ਦੀ ਟੈਂਕੀ ਜਿਹੜੀ ਆ ਅਹ ਕਾਫੀ ਚਿਰ ਤੋਂ ਬਣੀ ਦੀ ਆ, ਬੜਾ ਸੌਖਾ ਲੋਕਾਂ ਨੂੰ ਪਾਣੀ ਜਾਂਦਾ ਹੈ, ਚੌਦਾਂ ਪੰਦਰਾਂ ਪਿੰਡਾਂ 'ਚ ਜਾਂਦਾ ਇੱਥੋਂ, ਪਰ ਉਹ ਕਿਸੇ ਵੇਲੇ ਵੀ ਘਟਨਾ ਹੋ ਸਕਦੀ ਆ ਜਿਹਦੇ ਵਿੱਚ ਬਾਅਦ ਚ ਪਛਤਾਣਾ ਪੈਂਦਾ। ਅਸੀਂ ਪਹਿਲਾਂ ਹੀ ਸਰਕਾਰ ਨੂੰ ਤੇ ਐਡਮਿਨਿਸਟ੍ਰੇਸ਼ਨ ਨੂੰ ਤੇ ਇਸ ਵਿਭਾਗ ਨੂੰ ਸੁਚੇਤ ਕਰਨੇ ਆ ਕਿ ਅਹ, ਕਿਸੇ ਦਾ ਨੁਕਸਾਨ ਹੋਣ ਤੋਂ ਪਹਿਲੇ ਪਹਿਲੇ ਇਹਦੀ ਰਿਪੇਅਰ ਕੀਤੀ ਜਾਏ। ਬਹੁਤ ਬਹੁਤ ਧੰਨਵਾਦ।